ਰਾਤ ਨੂੰ ਨਾਈਟ ਨਾਈਟ। ਚੇਅਰਮੈਨ ਸਾਹਿਬ ਆਇਓ। ਇੱਥੇ ਕਰਾ ਲਓ, ਥੱਲੇ ਹੋ ਕੇ ਸਭ ਜਣੇ।
ਉਹ ਇਕੱਠੀ ਫੋਟੋ ਕਰਾ ਦੇਣੀ ਭਾਈ ਇਹਨਾਂ।
ਤ੍ਰਿਕਾਲਦਰਸ਼ੀ ਭਗਵਾਨ ਗੁਰੂ ਵਾਲਮੀਕੀ ਜੀ ਦੇ ਜਨਮ ਦਿਹਾੜੇ ਤੇ ਮੰਦਿਰ ਤੇ ਪਹੁੰਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਅਸੀਂ ਇਹ ਪਿੰਡ ਵੱਲੇ ਦੇ ਵਿੱਚ ਹਰ ਸਾਲ ਅੱਜ ਦਾ ਤਿਉਹਾਰ ਬੜੇ ਉਤਸਵ ਨਾਲ ਮਨਾਉਂਦੇ ਹਾਂ ਔਰ ਬਾਬਾ ਜੀ ਦਾ ਮੰਦਿਰ ਤੋਂ ਨਗਰ ਕੀਰਤਨ 12 ਵਜੇ ਦੇ ਕਰੀਬ ਆਰੰਭ ਹੋਵੇਗਾ ਔਰ ਇਸ ਕੀਰਤਨ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਸਾਡੇ ਨਾਲ ਚੱਲਦੀਆਂ ਹਨ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਮੌਜੂਦਾ ਕੌਂਸਲਰ ਸਾਹਿਬ ਵੀ ਸਾਡੇ ਕੋਲ ਪਹੁੰਚ ਗਏ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੇ ਭਾਰਤ ਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਭਗਵਾਨ ਵਾਲਮੀਕ ਜੀ ਦੀ ਜਯੰਤੀ ਦੀਆਂ ਸਾਰੇ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਹਰ ਸਾਲ ਮੰਦਿਰ ਦੀ ਕਮੇਟੀ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਸ਼ੋਭਾ ਯਾਤਰਾ ਕੱਢੀ ਜਾਂਦੀ ਆ ਤੇ ਹਰ ਵਰਗ ਦਾ ਸਹਿਯੋਗ ਇਹਨਾਂ ਨੂੰ ਮਿਲਦਾ ਵਾ ਤੇ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਿਰਪਾ ਬਣਾਈ ਰੱਖਣ ਤੇ ਹਰ ਸਾਲ ਇਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਜੀ ਦੇ ਸਥਾਨ ਤੋਂ ਨਿਕਲਦੀ ਰਹੇ। ਜੈ ਭਗਵਾਨ ਵਾਲਮੀਕ।
ਆ ਕਾਕੇ, ਪਿੱਛੇ ਜਾ।